ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਆਪਾਂ ਦਰਿਆ ਤੇ ਸੰਗ ਵੇਖਣ ਵਾਸਤੇ, ਬਾਬੇ ਨਾਨਕ ਦਾ ਮੇਲਾ। ਬੜੀ ਵਧੀਆ ਇੱਧਰ ਸਾਰਾ ਕੁਛ। ਪਾਰ ਜਾਣ ਵਾਲਾ। ਇੱਥੇ ਬੇੜਾ ਛਡਾਉਂਦੇ, ਇੱਥੇ ਬੇੜਾ ਛਡਾਉਂਦੇ ਆ। ਤੇ ਸਭ ਦੀਆਂ ਸੁੱਖਣਾਂ ਪੂਰੀਆਂ ਹੁੰਦੀਆਂ ਵਾ ਬੇੜਾ ਛਡਾਉਣ ਤੇ। ਬਾਬਾ ਨਾਨਕ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਆਸਾਂ ਮੁਰਾਦਾਂ ਪੂਰੀਆਂ ਕਰੇ ਬਾਬਾ ਨਾਨਕ। ਆ ਦੇਖੋ, ਆ ਪੁਲ ਆ, ਬਾਬਾ ਜੀ ਲੰਘ ਗਏ ਆ ਤੇ ਇਹ ਸੰਗਤ ਜਿਹੜੀ ਉਧਰੋਂ ਆਈ ਸੀ ਬਾਬਾ ਜੀ ਨੂੰ ਤੋਰਨ ਵਾਸਤੇ, ਉਹ ਵਾਪਸ ਜਾ ਰਹੀ ਆ। ਤੇ ਇਹ ਸੰਗਤ ਆਪਾਂ ਵੀ ਬਾਬਾ ਜੀ ਅੱਗੇ ਅਰਦਾਸ ਕਰਵਾ ਕੇ ਆਏ ਆ। ਹਰਮਨ ਦੀ, ਲਵ ਦੀ, ਰਾਜਵੀਰ ਦੀ, ਰਾਜਨ ਦੀ, ਸਭ ਦੀ ਅਰਦਾਸ ਕਰਾ ਕੇ ਆਏ। ਬਾਬਾ ਸਰਬੱਤ ਦਾ ਭਲਾ ਕਰੇ, ਸਭ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੇ, ਕਰੇ, ਕਿਰਪਾ ਕਰੇ ਬਾਬਾ ਨਾ। ਇਹ ਉਹ ਵਾਲਾ ਪਾਰ ਜਿੱਧਰੋਂ ਬਾਬਾ ਜੀ ਆਉਂਦੇ ਆ, ਉਸ ਸਾਈਡ। ਪਾਣੀ ਬਹੁਤ ਜ਼ਿਆਦਾ ਆ ਤੇ ਬੱਚੇ ਸ਼ਰਾਰਤਾਂ ਵੀ ਕਰਦੇ ਆ, ਪਰ ਚਲੋ ਬਾਬਾ ਨਾਨਕ ਹੱਥ ਦੇ ਕੇ ਰੱਖੇ ਸਭ ਨੂੰ। ਹਾਂ, ਇਹ ਪੁਲ ਸਿਰਫ ਆਉਣ ਜਾਣ ਵਾਸਤੇ, ਸੰਗਤ ਦੇ ਆਉਣ ਜਾਣ ਵਾਸਤੇ, ਜਾਂ ਬਾਬਾ ਜੀ ਦਾ ਟਰੈਕਟਰ ਆਉਂਦਾ, ਹੋਰ ਕੋਈ ਚੀਜ਼ ਨਹੀਂ, ਭਾਰੀ ਚੀਜ਼ ਨਹੀਂ ਇੱਥੇ।
ਖਾਲਸਾ ਫਤਿਹ।
ਪਿੱਛੇ ਹੋ ਜਾਓ ਬਾਜੀ ਮੈਂ।
ਪਿੱਛੇ ਆ ਜਾਓ, ਚੱਲ ਗਏ। ਹਾਂ, ਹਾਂ।
ਧੰਨ ਬਾਬਾ ਨਾਨਕ, ਤੂੰ ਹੀ ਆ ਸੱਚਿਆ ਪਾਤਸ਼ਾਹ, ਇੰਨੀ ਸੰਗਤ ਦਾ ਵਾਲੀ ਤੂੰ ਹੀ ਆ। ਇਹ ਦੂਸਰਾ ਪਾਰ ਆ, ਇੱਧਰ। ਆਹ ਸੰਗਤ।
ਅੱਜ ਨਵਾਂ ਸਾਲ ਹੈ ਤੇ ਭਾਈ ਜੇ ਕੋਈ ਬੱਚਾ ਕਿਸੇ ਸਾਈਡ ਤੇ ਜਾਂ ਮਿਲਦਾ ਹੈ ਤਾਂ ਪਿੰਡ ਗੁਲਾਬੀ ਪਟਕਾ ਬੰਨ੍ਹਿਆ ਹੋਇਆ ਬੱਚੇ ਨੂੰ ਸਿਰ ਦੇ ਉੱਤੇ।
ਬਾਬਾ ਜੀ ਦਾ ਸਰੂਪ। ਪੱਤਨ ਦੇ ਉੱਪਰ ਸਾਰਾ ਮੇਲਾ ਲੱਗਾ ਹੈ।
ਤੇ ਜਿਸ ਨੂੰ ਮਿਲਦਾ ਹੈ ਪਿੰਡ ਬਹਾਦਰਪੁਰ ਜੋ ਆ ਸਮੂਹ ਸਾਧ ਸੰਗਤ।
ਬਹੁਤ ਹੀ ਸੋਹਣਾ। ਵਧੀਆ ਨੀ ਭੈਣ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਸੰਗ ਦਾ ਮੇਲਾ ਵੇਖਣ। ਆਹ ਸਾਡੀਆਂ ਮਾਮੀਆਂ ਬੈਠੀਆਂ, ਮੇਰੀ ਮੰਮਾ, ਮਾਮੀ ਸਾਰੇ। ਵੇਖੋ ਜੀ, ਕਰੋ ਜੀ ਦਰਸ਼ਨ ਸੰਗਤ ਦੇ।
ਇੱਥੇ ਮਿਲਣੀ ਆਈਸਕ੍ਰੀਮ ਤੇ ਤਾਂ ਕਰਕੇ ਲੱਗੀ ਕਿ ਇੰਨੀ ਜ਼ਿਆਦਾ ਭੀੜ।
ਇੱਥੇ ਵੀ ਆਈਸਕ੍ਰੀਮ।
ਆਈਸਕ੍ਰੀਮ ਦਾ ਲੰਗਰ ਲੱਗਾ ਆ।
ਨਾਮ ਦੇ ਦਾਸ ਆਪਣੇ ਘਰੋਂ ਕਰੋ, ਨਾਮ ਦੇ ਦਾਸ ਆਪਣੇ
ਪੂਰੀਆਂ ਕਰੋ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੋ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ੋ, ਚੜ੍ਹਦੀ ਕਲਾ ਕਰਿਓ। ਕਿਹਨੂੰ? ਮਨਜੋਤ ਸਿੰਘ ਜੋ ਘੱਟ ਘੱਟ ਬੋਲਦਾ ਹੈ, ਉਹਦੇ ਨਾਂ ਤੋਂ ਮਾਪਿਆਂ ਵੱਲੋਂ 50 ਲੱਖ ਦੇ ਅਰਦਾਸ ਹੋਈ ਆ। ਮਹਾਰਾਜ ਸੱਚੇ।
ਲੋ ਜੀ, ਆਪਾਂ ਆ ਗਏ ਹੁਣ ਲੰਗਰ ਖਾਣ। ਤੁਸੀਂ ਹੁਣ ਵੇਖਿਓ ਖੋਖਰ ਫੌਜੀਆਂ ਪਿੰਡ ਆ, ਵੇਖੋ ਹੁਣ ਸਾਰੇ ਲੰਗਰ ਖਾਣ। ਇੱਥੋਂ ਹੁਣ ਆਪੇ ਆਪੇ ਪਾਵਾਂਗੇ ਤੇ ਖਾਵਾਂਗੇ। ਕੜੀ ਚੌਲ ਆ, ਮੇਨ ਡਿਸ਼ ਕੜੀ ਚੌਲ, ਸਬਜ਼ੀਆਂ, ਚਟਨੀ। ਆਹ ਕਾਹਦੀ ਸਬਜ਼ੀ ਮਾਮੀ, ਵੇਖਿਓ?
ਦਾਲ।
ਦਾਲ ਮਿਕਸ ਸਬਜ਼ੀ ਜੀ।
ਚਟਨੀ।
ਦਹੀਂ ਭੱਲੇ, ਅਚਾਰ। ਲੋ ਜੀ, ਛਕੋ ਲੰਗਰ।
ਸੁਮਨ, ਇਹ ਕਾਕੇ ਆ ਨਾ ਨਿੱਕੇ ਨਿੱਕੇ ਤੇ ਖਿਡੌਣੇ ਖਰੀਦਣ ਡਈਆਂ।
ਟਰੈਕਟਰ ਖਰੀਦਣੇ, ਟਰੈਕਟਰ, ਟਰੈਕਟਰ। ਹੁਣ ਆਪਾਂ ਉਹ ਭੰਨ ਲਵਾਂਗੇ।
ਹਾਂ।
ਜੇ ਰੇਟ ਬਣ ਜੂਗਾ ਤੇ।
ਅੱਛਾ, ਨਹੀਂ ਤੇ ਨਹੀਂ ਲਵਾਂਗੇ।
ਜਿੰਦਾਬਾਦ ਮਿੰਤਰਾ।
ਹਾਂ।
ਹੁਣ ਵੀ ਨਹੀਂ ਤੇ ਫਿਰ ਮਿੰਤਰਾ। ਉਹ ਆਪਣਾ ਪੰਡਾਲ ਲੱਗਾ, ਪੰਡਾਲ ਆਪਣਾ ਵਿਖਾ ਮਾਮੀ, ਅੱਗੇ ਬੱਸ ਆਉਂਦਾ ਹੈ।
ਵਿਖਾਇਆ ਪੰਡਾਲ।
ਪੰਡਾਲ ਲੱਗਣਾ।
ਆਹੋ। ਲੱਗਾ ਆ, ਲੱਗਾ ਆ।
ਜਲੇਬੀਆਂ ਦਾ ਲੰਗਰ ਆ। ਬਾਕੀ ਕਰਾਈ ਵੀ ਕਰਾਉਂਦੇ ਹੁੰਦੀ ਹੈ।